ਕਹਾਣੀ ਪਿਉਂਦ। ਅੱਜ ਉਸਦਾ ਪੰਜਵਾਂ ਲੈਸਨ ਹੈ। ਉਹ ਕਾਰ ਵਿੱਚ ਆਉਂਦਾ, ਥੋੜ੍ਹਾ ਤ੍ਰਭਕਦਾ ਤੇ ਫਿਰ ਘਬਰਾਹਟ ਨਾਲ ਭਰਿਆ ਡਰਾਈਵਿੰਗ ਸੀਟ 'ਤੇ ਆ ਬੈਠਦਾ ਹੈ। ਮੈਂ ਮੁਸਕਰਾਉਣ ਦੀ ਕੋਸ਼ਿਸ਼ ਕਰਦਾ ਹਾਂ, ਪਰ ਮੇਰੇ ਅੰਦਰਲਾ ਡਰ ਮੈਨੂੰ ਫੇਰ ਸੰਜੀਦਾ ਕਰ ਦਿੰਦਾ ਹੈ। ਮੈਂ ਉਸ ਨੂੰ ਸਮਝਾਉਂਦਾ ਆਖਦਾ ਹਾਂ, "ਮਿਸਟਰ ਸੰਗਤਾਰ, ਅੱਜ ਲਾਪਰਵਾਹੀ ਨਹੀਂ ਵਰਤਣੀ। ਕਾਰ ਧਿਆਨ ਨਾਲ ਚਲਾਉਣੀ ਹੈ, ਨਹੀਂ ਤਾਂ ਕੱਲ੍ਹ ਵਾਂਗ ਦੋਹਾਂ ਦਾ ਜੀਵਨ ਖ਼ਤਰੇ ਵਿੱਚ ਪੈ ਜਾਵੇਗਾ।" ਕੱਲ੍ਹ ਜਦੋਂ ਇੱਕ ਤੇਜ਼ ਆਉਂਦੇ ਭਰੇ ਹੋਏ ਟਰੱਕ ਅੱਗੇ ਉਸਨੇ ਜ਼ੋਰਦਾਰ ਬ੍ਰੇਕ ਮਾਰੀ ਸੀ ਤਾਂ ਮੇਰਾ ਤਰਾਹ ਨਿਕਲ ਗਿਆ ਸੀ। ਇਹ ਤਾਂ ਚੰਗਾ ਹੋਇਆ ਸੀ ਕਿ ਨਾਲ ਦੀ ਲੇਨ ਖਾਲੀ ਹੋਣ ਕਰਕੇ ਟਰੱਕ ਵਾਲੇ ਨੇ ਫੁਰਤੀ ਨਾਲ ਟਰੱਕ ਉੱਧਰ ਕਰ ਲਿਆ ਸੀ, ਨਹੀਂ ਤਾਂ ਬੱਸ। ਕੱਲ੍ਹ ਵਾਲੀ ਘਟਨਾ ਯਾਦ ਕਰਕੇ ਮੈਨੂੰ ਇੱਕ ਵਾਰ ਫਿਰ ਕੰਬਣੀ ਛਿੜੀ ਤੇ ਮੈਂ ਹਦਾਇਤਾਂ ਸ਼ੁਰੂ ਕਰ ਦਿੱਤੀਆਂ। ਸੰਗਤਾਰ ਹਮੇਸ਼ਾ ਦੀ ਤਰ੍ਹਾਂ ਕੱਕੀ ਦਾੜ੍ਹੀ ਨੂੰ ਖੁਰਕਦਾ, "ਅੱਛਾ, ਕੋਈ ਨਾ ਜੀ, ਚੰਗਾ ਜੀ, ਚੰਗਾ ਜੀ" ਕਰਦਾ ਰਿਹਾ। ਕਾਰ ਸਟਾਰਟ ਕਰਕੇ ਸਟੀਅਰਿੰਗ ਪਕੜਨ ਤੋਂ ਪਹਿਲਾਂ ਉਸਨੇ ਰੋਜ਼ ਵਾਂਗੂੰ ਆਪਣਾ ਮੂੰਹ ਸ਼ੀਸ਼ੇ ਵਿੱਚ ਤੱਕਿਆ, ਪੱਗ ਦੇ ਲੜ ਠੀਕ ਕੀਤੇ। ਦਾੜ੍ਹੀ ਦੀਆਂ ਜੜ੍ਹਾਂ ਵਿੱਚ ਕਲਰ ਚੰਗੀ ਤਰ੍ਹਾਂ ਨਾ ਲੱਗੀ ਹੋਣ ਕਰਕੇ ਧੌਲੇ ਝਾਤੀਆਂ ਮਾਰ ਰਹੇ ਸਨ। ਮਾਰਦੇ ਵੀ ਕਿਵੇਂ? ਉਮਰ ਵੀ ਤਾਂ 56 ਟੱਪ ਚੁੱਕੀ ਸੀ ਤੇ ਉੱਪਰੋਂ ਇਹ ਫ਼ਿਕਰ। ਜਦੋਂ "ਵਾਹਿਗੁਰੂ ਸੱਚੇ ਪਾਤਸ਼ਾਹ" ਕਹਿ ਕੇ ਉਹ ਕਾਰ ਤੋਰਨ ਲੱਗਿਆ ਤਾਂ ਮੇਰਾ ਸੱਜਾ ਪੈਰ ਆਪ-ਮੁਹਾਰੇ ਸੁਰੱਖਿਆ ਲਈ ਲੱਗੀ ਵਾਧੂ ਬ੍ਰੇਕ 'ਤੇ ਚਲਾ ਗਿਆ। ਕਾਰ ਅਜੇ ਥੋੜ੍ਹੀ ਦੂਰ ਹੀ ਗਈ ਸੀ ਕਿ ਸੰਗਤਾਰ ਨੇ ਦੋਵੇਂ ਹੱਥ ਸਟੀਅਰਿੰਗ ਤੋਂ ਢਿੱਲੇ ਕਰਕੇ ਮੁੱਠੀਆਂ ਘੁੱਟਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਉਸ ਨੂੰ ਅਜਿਹਾ ਨਾ ਕਰਨ ਲਈ ਕਿਹਾ ਤੇ ਸਟੀਅਰਿੰਗ ਚੰਗੀ ਤਰ੍ਹਾਂ ਪਕੜਨ ਦੇ ਆਦੇਸ਼ ਦਿੱਤਾ। ਉਹ ਜਿਵੇਂ ਨੀਂਦ ਤੋਂ ਜਾਗਿਆ ਹੋਵੇ, ਸੌਰੀ ਕਹਿ ਕੇ ਫਿਰ ਸਟੀਅਰਿੰਗ ਫੜਿਆ। ਕਾਰ ਦਾ ਸੰਤੁਲਨ ਥੋੜ੍ਹਾ ਜਿਹਾ ਵਿਗੜਿਆ, ਫਿਰ ਪਿੱਛੋਂ ਕਿਸੇ ਨੇ ਹਾਰਨ ਮਾਰਿਆ। ਬਰਾਬਰ ਆ ਕੇ ਕਾਰ ਦਾ ਸ਼ੀਸ਼ਾ ਖੋਲ੍ਹ ਕੇ ਉਹ ਚੀਕਿਆ, "What kind of driving school?" ਕਈ ਤਾਂ ਰੂਫ ਸਾਈਨ ਤੋਂ ਸੈੱਲ ਫ਼ੋਨ ਨੰਬਰ ਪੜ੍ਹ ਕੇ ਗਾਲ੍ਹਾਂ ਵੀ ਕੱਢ ਦਿੰਦੇ। ਮੈਂ ਸੰਗਤਾਰ ਨੂੰ ਫਿਰ ਜ਼ੋਰਦਾਰ ਚੇਤਾਵਨੀ ਦਿੱਤੀ। ਜਦੋਂ ਕਾਰ ਟੋਹਰਬਰਮ ਰੋਡ 'ਤੇ 60 ਕਿਲੋਮੀਟਰ ਪ੍ਰਤੀ ਘੰਟਾ ਜ਼ੋਨ ਵਿੱਚ ਜਾ ਰਹੀ ਸੀ ਤਾਂ ਉਹ ਕਾਰ ਕਦੀ 70 ਤੇ ਕਦੀ 40 'ਤੇ ਚਲਾਉਣ ਲੱਗਦਾ। ਲੋਕ ਉਸ ਨੂੰ ਹਾਰਨ ਮਾਰ ਕੇ ਲੰਘਦੇ। ਮੈਂ ਝਿੜਕਦਾ, ਪਰ ਉਹ ਅਜਿਹਾ ਹੀ ਕਰਦਾ ਰਿਹਾ। ਉਸਦਾ ਵਧ ਰਿਹਾ ਮਾਨਸਿਕ ਤਣਾਅ ਵੇਖਦੇ ਹੋਏ ਮੈਂ ਉਸ ਨੂੰ ਕਾਰ ਕਿਸੇ ਪਾਰਕਿੰਗ ਲੌਟ ਵਿੱਚ ਲਾਉਣ ਲਈ ਕਿਹਾ। ਉਸਨੇ ਮੰਨਿਆ ਕਿ ਅੱਜ ਉਸਦਾ ਬਲੱਡ ਪ੍ਰੈਸ਼ਰ ਤੇ ਸ਼ੂਗਰ ਦੋਨੇ ਹੀ ਵਧੇ ਹੋਏ ਹਨ। ਮੈਂ ਉਸ ਨੂੰ ਕਿਹਾ ਕਿ ਇਹ ਇਸ ਹਾਲਾਤ ਵਿੱਚ ਲੈਸਨ ਨਹੀਂ ਲੈ ਸਕਦਾ।
ਤਾਂ ਉਹ ਬੋਲਿਆ, "ਕੀ ਕਰਦੇ ਓ ਬਾਊ ਜੀ, ਤੁਹਾਡੇ 20 ਡਾਲਰ ਮਾਰੇ ਜਾਣਗੇ।" ਮੈਂ ਕਿਹਾ, "ਡਾਲਰਾਂ ਨਾਲੋਂ ਜੀਵਨ ਜ਼ਰੂਰੀ ਹੈ, ਕੀ ਫ਼ਰਕ ਪੈਣਾ ਹੈ?" ਤਾਂ ਉਸ ਨੇ ਅੱਖਾਂ ਭਰ ਲਈਆਂ, "ਬਾਊ ਜੀ, ਕਿਹੜਾ ਕਿਸੇ ਦੇ ਵੱਸ ਹੈ, ਬੱਸ ਕਰਮਾਂ ਦਾ ਲਿਖਿਆ ਭੋਗਦੇ ਹਾਂ।" ਉਹ ਹਮੇਸ਼ਾ ਬਾਊ ਜੀ ਕਹਿੰਦਾ ਸੀ ਮੈਨੂੰ ਤੇ ਅੱਜ ਆਪਣੇ ਮਨ ਦੀ ਦਸ਼ਾ ਮੇਰੇ ਤੋਂ ਲੁਕਾ ਨਾ ਸਕਿਆ। ਮੈਂ ਕਾਇਦੇ ਅਨੁਸਾਰ ਹਮੇਸ਼ਾ ਉਸਦਾ 20 ਵਰ੍ਹੇ ਵੱਡੇ ਹੋਣ 'ਤੇ ਵੀ ਨਾਂ ਲੈਂਦਾ। ਉਹ ਆਪਣੇ ਮਨ ਦੀ ਹਾਲਾਤ ਮੇਰੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ ਤੇ ਉਸਦੇ ਅੰਦਰਲੀ ਪੀੜ ਸਮਝਦਾ ਹੋਇਆ ਮੈਂ ਉਸ ਨੂੰ ਕੌਫੀ ਟਾਈਮ ਲੈ ਤੁਰਿਆ। ਕੌਫੀ ਦਾ ਘੁੱਟ ਭਰਦਾ ਹੋਇਆ ਉਹ ਬੋਲਿਆ, "ਬਾਊ ਜੀ, ਏਦਾਂ ਦੀ ਗੰਦੀ ਔਲਾਦ ਤੋਂ ਤਾਂ ਬੰਦਾ ਊਂ ਹੀ ਚੰਗਾ।" ਬਾਊ ਜੀ ਉਸਦਾ ਤਕੀਆ ਕਲਾਮ ਬਣ ਗਿਆ ਸੀ। ਉਹ ਥੋੜ੍ਹਾ ਰੁਕ ਕੇ ਫਿਰ ਬੋਲਿਆ, "ਮੈਂ ਤਾਂ ਬਥੇਰਾ ਸੋਚਦਾ ਹਾਂ ਬਈ ਗੱਡੀ ਸਹੀ ਚਲਾਵਾਂ, ਪਰ ਘਬਰਾਹਟ ਹੋਣ ਲੱਗ ਪੈਂਦੀ ਹੈ। ਮਨ ਵਿੱਚ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਆਉਣ ਲੱਗ ਪੈਂਦੀਆਂ ਨੇ। ਹੁਣ ਤਾਂ ਗੱਲ ਹੀ ਐਡੀ ਹੋ ਗਈ ਹੈ।" ਮੈਂ ਉਸ ਨਾਲ ਹਮਦਰਦੀ ਜਤਾਉਂਦੇ ਹੋਏ ਉਸ ਨੂੰ ਮੁਸ਼ਕਲ ਸਾਂਝੀ ਕਰਨ ਲਈ ਕਿਹਾ ਤਾਂ ਉਹ ਮੈਨੂੰ ਆਪਣਾ ਸਮਝਦੇ ਹੋਏ ਗਲੋਟੇ ਵਾਂਗ ਉਧੜਨਾ ਸ਼ੁਰੂ ਹੋ ਗਿਆ। ਜਿਸ ਵਰ੍ਹੇ ਮੇਰਾ ਵਿਆਹ ਹੋਇਆ, ਉਸ ਵਰ੍ਹੇ ਮੈਨੂੰ ਨਾਲ ਦੇ ਹੀ ਪਿੰਡ ਸਕੂਲ ਮਾਸਟਰ ਦੀ ਨੌਕਰੀ ਮਿਲ ਗਈ। ਉਹਨਾਂ ਦਿਨਾਂ ਵਿੱਚ ਪ੍ਰਾਇਮਰੀ ਸਕੂਲ ਟੀਚਰ ਦੀ ਤਨਖਾਹ ਥੋੜ੍ਹੀ ਸੀ ਤੇ ਮੈਂ ਘਰ ਦੀ ਦਸ਼ਾ ਨੂੰ ਸੁਧਾਰਨ ਦੇ ਸੁਪਨੇ ਲੈਂਦਾ, ਹੋਰ ਪੈਸਾ ਕਮਾਉਣ ਦੀ ਲਾਲਸਾ ਲੈ ਕੇ ਵਿਆਹ ਤੋਂ 5 ਸਾਲ ਬਾਅਦ ਹੀ ਦੁਬਈ ਆ ਗਿਆ। ਮੇਰੀ ਪਤਨੀ ਇਕੱਲੀ ਹੀ ਮੇਰੇ ਬੱਚਿਆਂ ਨੂੰ ਪਾਲਦੀ ਰਹੀ। ਬਾਊ ਜੀ, ਮੈਂ ਪੂਰੇ 12 ਸਾਲ ਡਟ ਕੇ ਕੰਮ ਕੀਤਾ ਤੇ ਉਸਦਾ ਇਹ ਸਿੱਟਾ ਨਿਕਲਿਆ ਏ। ਉਸ ਦੀਆਂ ਅੱਖਾਂ ਵਿੱਚ ਹੰਝੂ ਤੈਰਨ ਲੱਗੇ। ਬੱਚੇ ਪਲੇ, ਵੱਡੇ ਹੋਏ, ਮੈਂ ਉਹਨਾਂ ਲਈ ਖਰਚਾ, ਕੱਪੜੇ ਲੀੜੇ ਭੇਜਦਾ ਰਿਹਾ, ਪੜ੍ਹਾਈ ਵੀ ਕਰਵਾਈ, ਨਾ ਹੀ ਆਪਣੀ ਪਤਨੀ ਹਰਪਾਲ ਕੌਰ ਤੇ ਨਾ ਹੀ ਬੱਚਿਆਂ ਨੂੰ ਕਿਸੇ ਗੱਲੋਂ ਤੰਗ ਰਹਿਣ ਦਿੱਤਾ। "ਸੰਗਤਾਰ ਜੀ, ਤੁਹਾਡੇ ਕਿੰਨੇ ਬੱਚੇ ਹਨ?" ਮੈਂ ਪੁੱਛਿਆ। ਉਹਨੇ ਮੂੰਹ ਕੁਝ ਇਸ ਤਰ੍ਹਾਂ ਬਣਾਇਆ ਜਿਵੇਂ ਕੌਫੀ ਦੀ ਥਾਂ ਮੂੰਹ ਵਿੱਚ ਜ਼ਹਿਰ ਦਾ ਘੁੱਟ ਆ ਗਿਆ ਹੋਵੇ। ਉਹ ਫਿਰ ਬੋਲਿਆ, "ਉੱਧਰ ਘਰਦਿਆਂ ਨੇ ਵੀ ਮੇਰੇ ਨਾਲ ਚੰਗੀ ਨਹੀਂ ਕੀਤੀ। ਜਦੋਂ ਮੈਂ 12 ਸਾਲ ਪਿੱਛੋਂ ਦੁਬਈ ਤੋਂ ਆ ਕੇ ਛੋਟੇ ਭਰਾ ਤੋਂ ਜ਼ਮੀਨ ਦਾ ਹਿੱਸਾ ਮੰਗਿਆ ਤਾਂ ਮੇਰਾ ਪਿਓ ਹੀ ਕਹਿਣ ਲੱਗਿਆ ਕਿ ਤੂੰ ਤਾਂ ਦੁਬਈ ਜਾ ਕੇ ਬਥੇਰੀਆਂ ਬੈਂਕਾਂ ਭਰ ਲਈਆਂ ਨੇ, ਜੇ ਹਿਸਾਬ ਹੀ ਕਰਨਾ ਏ ਤਾਂ ਉਸਦਾ ਵੀ ਹਿੱਸਾ ਦੇ। ਤੇ ਜੇ ਹੁਣ 12 ਸਾਲ ਤੋਂ ਘਰ ਦਾ ਤੋਰਾ ਹੀ ਤੋਰਦਾ ਰਿਹਾ ਏਂ ਤੇ ਅੱਗੇ ਵਾਸਤੇ ਵੀ ਜ਼ਮੀਨ ਏਸੇ ਦੀ ਹੈ। ਮੈਂ ਪਿਓ ਦੇ ਬਥੇਰੇ ਤਰਲੇ ਪਾਏ ਤੇ ਅੱਗੋਂ ਕਹਿਣ ਲੱਗਿਆ, ਮੈਂ ਤੈਨੂੰ ਪੜ੍ਹਾਇਆ-ਲਿਖਾਇਆ, ਮਾਸਟਰ ਲਵਾਇਆ, ਬਾਹਰ ਭੇਜਿਆ, ਉਦੋਂ ਕੰਮ ਕਰਨ ਵੇਲੇ ਤਾਂ ਤੈਨੂੰ ਜ਼ਮੀਨ ਨਹੀਂ ਦਿਸੀ। ਤੂੰ ਤਾਂ ਬਾਹਰ ਬੈਠਾ ਸੀ, ਤੇਰੇ ਟੱਬਰ ਦੀ ਦੇਖ-ਰੇਖ ਕੌਣ ਕਰਦਾ ਸੀ? ਅਸੀਂ ਰਿਸ਼ਤੇ-ਨਾਤੇ ਨਿਭਾਏ, ਨਾਨਕ ਸੱਕਾਂ ਪੂਰੀਆਂ, ਮਰਗਾਂ ਵਿਆਹਾਂ 'ਤੇ ਜਾਂਦੇ ਰਹੇ। ਤੂੰ ਭੇਜਿਆ ਸੀ ਕਦੀ ਖ਼ਰਚਾ? ਆਪਣੇ ਟੱਬਰ ਨੂੰ ਹੀ ਲੋਚਦਾ ਰਿਹਾ ਏਂ। ਹਿਸਾਬ ਕਰਨਾ ਏ ਤਾਂ ਪਈ ਪਾਈ-ਪਾਈ ਦਾ ਕਰ। ਫੇਰ ਤੇਰਾ ਜੋ ਬਣਦਾ ਹੈ ਲੈ ਲਵੀਂ। ਤੂੰ ਏਨਾ ਸ਼ੁਕਰ ਕਰ ਕਿ ਤੈਨੂੰ ਛੱਤਿਆ-ਛਤਾਇਆ ਘਰ ਮਿਲ ਗਿਆ। ਮੈਂ ਬਥੇਰਾ ਕਲਪਿਆ, ਕੋਰਟ-ਕਚਹਿਰੀਆਂ ਗਿਆ, ਪਰ ਲੰਬਰਦਾਰ, ਪਟਵਾਰੀ, ਕਾਨੂੰਗੋ, ਤਹਿਸੀਲਦਾਰ ਸਾਰੇ ਉਹਨਾਂ ਦੇ ਬੰਦੇ ਸਨ। ਮੈਂ ਜੋ ਪੈਸੇ ਵੀ ਭੇਜਦਾ ਰਿਹਾ, ਉਹ ਉਸ ਤੋਂ ਵੀ ਮੁੱਕਰ ਗਏ ਕਿ ਆਖੇ ਤੇਰੇ ਹੀ ਟੱਬਰ 'ਤੇ ਲਾ ਦਿੰਦੇ ਸੀ। ਬਾਊ ਜੀ, ਸਾਰੀ ਕਮਾਈ ਖੂਹ ਖਾਤੇ ਪਾ ਕੇ, ਆਪਣਾ ਜੱਦੀ ਹਿੱਸਾ ਗਵਾ ਕੇ ਫਿਰ ਫ਼ਿਕਰ ਦੇ ਮਾਰਿਆਂ ਮੈਂ ਆਹ ਸ਼ੂਗਰ ਤੇ ਬਲੱਡ ਪ੍ਰੈਸ਼ਰ ਵਰਗੀਆਂ ਬਿਮਾਰੀਆਂ ਸਹੇੜ ਲਈਆਂ। ਹੋਣਾ ਕੀ ਐ ਜੀ, ਵੱਡੀ ਕੁੜੀ ਤਾਂ ਨਿਰੀ ਗਊ ਐ। ਸਾਡਾ ਕਰਦੀ ਵੀ ਬਹੁਤ ਐ। ਉਸਦੇ ਸੱਦੇ ਹੀ ਏਥੇ ਆਂ। ਪ੍ਰਾਹੁਣਾ ਵੀ ਪਹਿਲਾਂ-ਪਹਿਲ ਬਹੁਤ ਕਰਦਾ ਸੀ, ਪਰ। ਉਹ ਰਤਾ ਕੁ ਝਪਕਿਆ। ਮੈਂ ਕਿਹਾ, ਪਰ ਕੀ? ਮੇਰੀ ਛੋਟੀ ਲੜਕੀ ਦਾ ਨਾਂ ਅੰਮ੍ਰਿਤ, ਜੋ ਅੱਜ-ਕੱਲ੍ਹ ਆਪਣੇ ਆਪ ਨੂੰ ਐਮੀ ਅਖਵਾਉਂਦੀ ਐ, ਕੱਲਾ ਨਾਂ ਹੀ ਨਹੀਂ ਬਦਲਿਆ, ਆਪ ਵੀ ਬਦਲ ਗਈ ਐ। ਕੱਕੀ ਦਾੜ੍ਹੀ ਵਿੱਚ ਹੱਥ ਫੇਰਦਾ ਉਹ ਸ਼ਕਤੀ ਨੂੰ ਸਮੇਟਣ ਲੱਗਿਆ। ਤੁਸੀਂ ਅੱਗੇ ਕਿਸੇ ਕੋਲ ਗੱਲ ਨਾ ਕਰਿਓ, ਆਪਣਾ ਸਮਝ ਕੇ ਦੱਸ ਰਿਹਾ ਆਂ ਕਿ ਅੱਗੇ ਤਾਂ ਜੋ ਸੀ ਸੀ, ਪਰ ਰਾਤ ਜੋ ਹੋਈ ਉਹ ਬਹੁਤ ਮਾੜੀ ਸੀ। ਕਿਤੇ ਮੂੰਹ ਦਿਖਾਉਣ ਜੋਗੇ ਨਹੀਂ ਰਹੇ। ਮੇਰੇ ਅਤੇ ਆਪਣੇ ਛੋਟੇ ਭਰਾ 'ਤੇ ਪੁਲਿਸ ਬੁਲਾਈ ਤੇ ਉਸ ਗੰਦੀ ਔਲਾਦ ਨੇ। ਮੈਂ ਤਾਂ ਜਿੱਦਾਂ ਮਰ ਗਿਆ। ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਫੇਰ ਛਲਕ ਪਏ। ਕਿਉਂ, ਕੀ ਗੱਲ ਹੋਈ ਸੀ? ਮੈਂ ਪੁੱਛਿਆ। ਬੱਸ ਹੋਣਾ ਕੀ ਸੀ, ਆਪਣਾ ਈ ਕਸੂਰ ਐ, ਐਨੀ ਸਿਰ ਚੜ੍ਹਾ ਲਈ। ਜਦੋਂ ਮੈਂ ਦੁਬਈ ਵਿੱਚ ਸੀ, ਚੰਗੇ ਪੈਸੇ ਭੇਜਦਾ ਸੀ ਕਿ ਬੱਚਿਆਂ ਦਾ ਕੋਈ ਸ਼ੌਕ ਪੂਰਾ ਹੋਣੋਂ ਨਾ ਰਹਿ ਜਾਵੇ। ਇਹਨਾਂ ਜੋ ਚਾਹਿਆ ਲੈ ਦਿੱਤਾ। ਮੈਂ ਤਾਂ ਮੁੰਡੇ-ਕੁੜੀਆਂ ਵਿੱਚ ਫ਼ਰਕ ਨਹੀਂ ਸੀ ਸਮਝਿਆ। ਮੇਰੀ ਏਸੇ ਖੁੱਲ੍ਹ ਦਾ ਸਗੋਂ ਇਹਨਾਂ ਨਾਜਾਇਜ਼ ਫ਼ਾਇਦਾ ਉਠਾਇਆ। ਉਹ ਛੇਤੀ ਕੌਫ਼ੀ ਦੇ ਕੱਪ ਵਿੱਚ ਲੱਗੀ ਚਿਪਰੀ ਜਿਹੀ ਨੂੰ ਇਵੇਂ ਤੋੜ ਰਿਹਾ ਸੀ, ਜਿਵੇਂ ਮਨ ਅੰਦਰੋਂ ਹੋਰ ਬੜਾ ਕੁਝ ਟੁੱਟ ਰਿਹਾ ਹੋਵੇ।
ਇਹ ਆਪਣੀ ਮਾਂ ਨੂੰ ਕਹਿੰਦੀ ਪੈਂਟਾਂ ਪਾ ਕੇ ਕਾਲਜ ਜਾਣਾ ਹੈ। ਇਹਦੀ ਉਹ ਗੱਲ ਪ੍ਰਵਾਨ ਕਰ ਲਈ। ਇਹ ਕਹਿੰਦੀ ਵਾਲ ਕਟਾਉਣੇ ਨੇ। ਅਸੀਂ ਕਿਹਾ ਕੋਈ ਗੱਲ ਨਹੀਂ, ਪਰ ਬਾਊ ਜੀ, ਹਰ ਚੀਜ਼ ਦੀ ਹੱਦ ਹੁੰਦੀ ਹੈ। ਹੁਣ ਤਾਂ ਉਹ ਹੱਦ ਪਾਰ ਹੋ ਗਈ ਹੈ। ਸੰਗਤਾਰ ਕੁਝ ਦੇਰ ਰੁਕਿਆ ਤੇ ਫੇਰ ਬੋਲਣਾ ਸ਼ੁਰੂ ਕਰ ਦਿੱਤਾ, ਬਾਊ ਜੀ, ਇਹ ਹਰ ਸਮੇਂ ਆਪਣੇ ਆਪ ਨੂੰ ਦੂਜਿਆਂ ਤੋਂ ਬਿਹਤਰ ਤੇ ਅੱਗੇ ਸਮਝਦੀ ਰਹੀ ਹੈ। ਦੂਜੀਆਂ ਕੁੜੀਆਂ ਨੇ ਜਦੋਂ ਕਨੇਡਾ ਆ ਕੇ ਪੈਂਟਾਂ ਪਾਉਣੀਆਂ ਸ਼ੁਰੂ ਕੀਤੀਆਂ ਤੇ ਵਾਲ ਕਟਾ ਲਏ ਤਾਂ ਇਸਨੇ ਸੋਚਿਆ ਕਿ ਮੈਂ ਤਾਂ ਪਿੱਛੇ ਰਹਿ ਗਈ ਤੇ ਉਸੇ ਦਿਨ ਆਪਣੀ ਸਹੇਲੀ ਨਾਲ ਜਾ ਕੇ ਭੂਰੇ ਵਾਲ ਰੰਗਾ ਲਿਆਈ।
ਫੇਰ ਉਸ ਦੀਆਂ ਕੰਮ 'ਤੇ ਵੀ ਸਹੇਲੀਆਂ ਬਣ ਗਈਆਂ।
ਫਿਰ।
ਉਹਨਾਂ ਦੇ ਹਰ ਰੋਜ਼ ਘਰ ਫ਼ੋਨ ਆਉਣ ਲੱਗੇ। ਕੁਝ ਦੇਰ ਤਾਂ ਆਥਣ ਸਵੇਰ ਆਉਂਦੇ ਰਹੇ, ਪਰ ਜਦੋਂ ਅੱਧੀ-ਅੱਧੀ ਰਾਤ ਨੂੰ, ਕਦੇ ਤੜਕੇ ਆਉਂਦੇ ਜਦੋਂ ਸਾਰੇ ਸੁੱਤੇ ਪਏ ਹੁੰਦੇ, ਤਾਂ ਗੁੱਸਾ ਆਉਣ ਲੱਗਿਆ ਕਿ ਇਸ ਵੇਲੇ ਇੰਨਾ ਕਿਹੜਾ ਜ਼ਰੂਰੀ ਕੰਮ ਹੈ। ਬੱਸ ਬਾਊ ਜੀ ਜਦੋਂ ਰੋਕਦੇ ਤਾਂ ਗਲ ਪੈਂਦੀ। ਮੈਂ ਦੇਖਿਆ ਸੰਗਤਾਰ ਦਾ ਚਿਹਰਾ ਤਣਦਾ ਜਾ ਰਿਹਾ ਸੀ। ਉਸਦੀ ਬੇਵੱਸੀ ਦੇ ਡੂੰਘੇ ਸਾਗਰ ਵਿੱਚ ਉਤਰਦਾ ਪ੍ਰਤੀਤ ਹੋ ਰਿਹਾ ਸੀ। ਕੌਫ਼ੀ ਦੀ ਘੁੱਟ ਨੂੰ ਕੁੜੱਤਣ ਸਮਝ ਕੇ ਅੰਦਰ ਲੰਘਾਉਂਦਾ ਉਹ ਬੋਲਿਆ, "ਜੀ ਤੁਹਾਡੇ ਤੋਂ ਹੁਣ ਕਾਹਦਾ ਲੁਕਾਅ ਏ, ਤੁਹਾਨੂੰ ਉਸਤਾਦ ਮੰਨ ਲਿਆ ਹੈ ਮੈਂ ਤਾਂ। ਮੇਰੀ ਧੀ ਪਰ ਮੇਰੇ ਸਮਝ ਤੋਂ ਬਾਹਰ ਐ। ਕਦੀ-ਕਦੀ ਤਾਂ ਸ਼ੱਕ ਜਿਹਾ ਹੁੰਦਾ ਏ।" ਫੇਰ ਉਹ ਗੱਲ ਨੂੰ ਵਿੱਚੇ ਹੀ ਪੀ ਗਿਆ। ਘਰ ਵਿੱਚ ਉਸਦੇ ਬੇਵਕਤ ਆਉਣ ਵਾਲੇ ਫ਼ੋਨਾਂ ਨੇ ਕਲੇਸ਼ ਖੜ੍ਹਾ ਕਰ ਦਿੱਤਾ। ਪ੍ਰਾਹੁਣਾ ਇਸ ਗੱਲੋਂ ਬਹੁਤ ਖਿਝਣ ਲੱਗ ਪਿਆ। ਇੱਕ-ਦੋ ਵਾਰ ਉਸਨੇ ਫ਼ੋਨ ਸੁਣਨ ਦੀ ਕੋਸ਼ਿਸ਼ ਕੀਤੀ ਤੇ ਇਸ ਨੂੰ ਰੋਕਿਆ ਵੀ, ਪਰ ਅੱਗੋਂ ਇਹ ਟੁੱਟ ਕੇ ਪਈ। ਤੇ ਫੇਰ ਇਹ ਕਲੇਸ਼ ਇੰਨਾ ਵਧ ਗਿਆ ਕਿ ਪ੍ਰਾਹੁਣਾ ਕਹੇ ਮੇਰਾ ਘਰ ਹੈ, ਜੋ ਮੈਂ ਚਾਹਾਂਗਾ ਉਹੀ ਹੋਏਗਾ, ਤੇ ਇਹ ਕਹੇ ਕਿ ਮੇਰੀ ਜ਼ਿੰਦਗੀ ਹੈ, ਮੈਂ ਜੋ ਚਾਹਾਂ, ਜਿਸ ਤਰ੍ਹਾਂ ਚਾਹਾਂ ਜੀਵਾਂਗੀ। ਜਦੋਂ ਮੇਰੇ ਰੋਕਣ 'ਤੇ ਇਹੀ ਗੱਲ ਉਸਨੇ ਮੈਨੂੰ ਵੀ ਆਖੀ ਤਾਂ ਮੇਰਾ ਗੁੱਸਾ ਕਾਬੂ ਤੋਂ ਬਾਹਰ ਹੋ ਗਿਆ ਤੇ ਅਜੇ ਉਸ 'ਤੇ ਹੱਥ ਚੁੱਕਿਆ ਹੀ ਸੀ ਕਿ ਵੱਡੀ ਕੁੜੀ ਮੇਰਾ ਹੱਥ ਫੜ ਕੇ ਕਹਿਣ ਲੱਗੀ, ਅਜਿਹੀ ਗਲਤੀ ਨਾ ਕਰਿਓ। ਇਹ ਕਨੇਡਾ ਹੈ, ਇੱਥੇ ਹਰ ਕਿਸੇ ਨੂੰ ਆਪਣੇ ਢੰਗ ਨਾਲ ਜੀਣ ਦੀ ਆਜ਼ਾਦੀ ਹੈ। ਤੇ ਫੇਰ ਇਹ ਆਜ਼ਾਦੀ ਨੂੰ ਹਜ਼ਾਰਾਂ ਗਾਲ੍ਹਾਂ ਕੱਢੀਆਂ। ਪਰ ਮੇਰੇ ਗਾਲ੍ਹਾਂ ਕੱਢਣ ਨਾਲ ਕੀ ਫ਼ਰਕ ਪੈਂਦਾ ਏ? ਮੈਂ ਉਸ ਦੀਆਂ ਗੱਲਾਂ ਸੁਣਦਾ ਰਿਹਾ ਤੇ ਹੁੰਗਾਰਾ ਭਰਦਾ ਰਿਹਾ।
ਫੇਰ ਬਾਊ ਜੀ ਇਸ ਨੇ ਆਪਣਾ ਸੈਲੂਲਰ ਫ਼ੋਨ ਲੈ ਲਿਆ ਤੇ ਪ੍ਰਾਹੁਣੇ ਨੇ ਵੀ ਕਹਿਣਾ ਬੰਦ ਕਰ ਦਿੱਤਾ ਤੇ ਖ਼ਰਚਾ ਵੀ ਆਪ ਹੀ ਕਰਦੀ ਸੀ। ਸਾਰਾ ਦਿਨ ਫ਼ੋਨ ਪਰਸ ਵਿੱਚ ਰੱਖਦੀ ਤੇ ਉਹ ਫ਼ੋਨ ਉਸੇ ਤਰ੍ਹਾਂ ਆਉਂਦੇ ਰਹੇ। ਇੱਕ ਦਿਨ ਇਸ ਨੇ ਕੱਪੜੇ ਵੀ ਬੇਢੰਗੇ ਜਿਹੇ ਪਾਉਣੇ ਸ਼ੁਰੂ ਕਰ ਦਿੱਤੇ। ਇੱਕ ਦਿਨ ਆਪਣੇ ਪ੍ਰਾਹੁਣੇ ਮਲਕੀਤ ਨੇ ਵੇਖਿਆ ਕਿ ਇਸ ਨੂੰ ਡਰਾਈਵੇ ਵਿੱਚ ਖੜ੍ਹੀ ਨੂੰ ਕੁਝ ਮਨਚਲੇ ਮੁੰਡੇ ਹਾਰਨ ਮਾਰ ਕੇ ਲੰਘੇ। ਬੱਸ ਉਸ ਨੇ ਤਾਂ ਉਸੇ ਦਿਨ ਕਹਿ ਦਿੱਤਾ ਕਿ ਮੈਂ ਨਹੀਂ ਇਸ ਨੂੰ ਆਪਣੇ ਘਰ ਰੱਖ ਸਕਦਾ। ਤੁਸੀਂ ਆਪਣੀ ਕਿਤੇ ਬੇਸਮੈਂਟ ਦੇਖ ਲਓ ਬਾਊ ਜੀ, ਇਹ ਇੱਕ ਪਿਓ ਲਈ ਮਰਨ ਵਾਲੀ ਗੱਲ ਹੁੰਦੀ ਹੈ। ਪਰ ਇਹ ਉੱਥੇ ਵੀ ਨਾ ਰੁਕੀ। ਗੱਲਾਂ ਕਰਦਿਆਂ ਸੰਗਤਾਰ ਦੀਆਂ ਅੱਖਾਂ 'ਚੋਂ ਅੱਥਰੂ ਛਲਕ ਪਏ। ਸਾਹਸ ਇਕੱਠਾ ਕਰਕੇ ਫਿਰ ਬੋਲਿਆ, ਬੱਸ ਜਿੱਥੇ ਵੀ ਜਾਂਦੀ, ਫ਼ੋਨ ਪੈਂਟ 'ਚ ਟੰਗਿਆ ਹੁੰਦਾ। ਫਿਰ ਟੀਂ-ਟੀਂ ਕਰਨ ਵਾਲੀ ਇੱਕ ਹੋਰ ਡੱਬੀ ਜਿਹੀ ਲੈ ਲਈ। ਬੇੜਾ ਗਰਕ ਹੋ ਗਿਆ। ਸਾਰੇ ਟੱਬਰ ਨੇ ਉਸਨੂੰ ਬੁਲਾਉਣਾ ਛੱਡ ਦਿੱਤਾ, ਪਰ ਇਸ ਨੇ ਆਪਣੀਆਂ ਕੁਝ ਸਹੇਲੀਆਂ ਨਾ ਛੱਡੀਆਂ। ਇਸਦੀ ਵਜ੍ਹਾ ਕਰਕੇ ਆਪਣੀ ਵੱਡੀ ਲੜਕੀ ਤੇ ਪ੍ਰਾਹੁਣੇ ਦੀ ਲੜਾਈ ਰਹਿਣ ਲੱਗੀ। ਬੱਸ ਅਸੀਂ ਨਮੋਸ਼ੀ ਦੇ ਮਾਰੇ ਦੱਬ-ਘੁੱਟ ਕੇ ਦਿਨ ਕੱਟਦੇ ਰਹੇ। ਆਖ਼ਰ ਬਰਦਾਸ਼ਤ ਦੀ ਵੀ ਕੋਈ ਹੱਦ ਹੁੰਦੀ ਹੈ। ਜੋ ਅੱਜ ਸਾਨੂੰ ਬੇਵਕੂਫ਼ ਤੇ ਅਨਪੜ੍ਹ ਦੱਸਦੀ ਹੈ, ਇਹ ਇੰਡੀਆ ਵਿੱਚ ਅੰਗਰੇਜ਼ੀ 'ਚੋਂ ਮਸਾਂ ਹੀ ਪਾਸ ਹੁੰਦੀ ਸੀ। ਅੰਮ੍ਰਿਤ ਤੋਂ ਬਦਲ ਕੇ ਆਪਣਾ ਨਾਂ ਐਮੀ ਰੱਖ ਲਿਆ। ਹੁਣ ਬਾਹਰੋਂ ਫ਼ੋਨ ਆਉਂਦੇ ਐ ਕਿ ਸਾਡੀ ਐਮੀ ਨਾਲ ਗੱਲ ਕਰਨੀ ਹੈ, ਅਸੀਂ ਐਮੀ ਨਾਲ ਗੱਲ ਕਰਨੀ ਹੈ। ਕਈ ਵਾਰੀ ਤਾਂ ਇਹ ਨਾਂ ਸੁਣ ਕੇ ਇਸਦੇ ਭੂਰੇ ਵਾਲ ਤੇ ਬੇਢੰਗਾ ਪਹਿਰਾਵਾ ਦਿਸਣ ਲੱਗਦਾ ਹੈ ਬਈ ਇਹ ਸਾਡੀ ਧੀ ਹੀ ਨਹੀਂ। ਪਰ ਫੇਰ ਮੋਹ ਦੀਆਂ ਤੰਦਾਂ ਮਾਰ ਜਾਂਦੀਆਂ ਨੇ, ਕਿੱਥੇ ਛੱਡ ਕੇ ਭੱਜ ਜਾਵਾਂ। ਉਹ ਰੋਣ-ਹਾਕਾ ਹੋ ਪਿਆ ਸੀ। ਬੱਸ ਜੀ, ਮੁੱਕਦੀ ਗੱਲ ਇਹ ਹੈ ਕਿ ਇਹਦੀ ਸਹੇਲੀ ਹੀ ਸਾਰੇ ਪਵਾੜੇ ਦੀ ਜੜ੍ਹ ਹੈ। ਇਹ ਵੀ ਪਤਾ ਹੈ ਕਿ ਉਹ ਵਿਆਹੀ ਹੋਈ ਸੀ ਤੇ ਉਸਨੇ ਆਪਣੇ ਘਰਵਾਲੇ ਨੂੰ ਛੱਡ ਦਿੱਤਾ ਸੀ। ਹੁਣ ਉਹ ਇਕੱਲੀ ਬੇਸਮੈਂਟ ਲੈ ਕੇ ਰਹਿੰਦੀ ਹੈ। ਕੁਝ ਹੋਰ ਮੁੰਡੇ ਵੀ ਉਸ ਕੋਲ ਆਉਂਦੇ ਰਹਿੰਦੇ ਨੇ, ਜਿਨ੍ਹਾਂ ਨੂੰ ਉਹ ਆਪਣੇ ਫਰੈਂਡ ਦੱਸਦੀ ਹੈ। ਐਮੀ ਵੀ ਉਸਦਾ ਖਹਿੜਾ ਨਹੀਂ ਛੱਡਦੀ। ਇਹ ਸਾਰਾ ਗਰੁੱਪ ਦੇਰ ਰਾਤ ਤੱਕ ਕਾਰਾਂ ਵਿੱਚ ਘੁੰਮਦਾ ਰਹਿੰਦਾ ਹੈ। ਪਰਸੋਂ ਮੈਂ ਬੈੱਡਰੂਮ ਦੀ ਖਿੜਕੀ ਵਿੱਚੋਂ ਖੜ੍ਹ ਕੇ ਆਪ ਵੇਖਿਆ ਕਿ ਦੋ ਮੁੰਡੇ ਅਗਲੀ ਕਾਰ ਵਿੱਚ ਤੇ ਤਿੰਨ ਮੁੰਡੇ ਤੇ ਦੋ ਕੁੜੀਆਂ ਪਿਛਲੀ ਕਾਰ ਵਿੱਚ। ਜਦ ਦੇਖੋ ਸੈੱਲਫ਼ੋਨ 'ਤੇ ਲੱਗੇ ਹੋਏ। ਘਰੋਂ ਕੰਮ ਨੂੰ ਕਹਿ ਕੇ ਜਾਓ, ਪਰ ਦੋ-ਚਾਰ ਵਾਰੀ ਤਾਂ ਪਤਾ ਲੱਗਿਆ ਕਿ ਇਹ ਕੰਮ 'ਤੇ ਪਹੁੰਚੀ ਹੀ ਨਹੀਂ। ਉਸਨੇ ਸਿਰ ਸੁੱਟ ਲਿਆ।
ਇੱਕ ਦਿਨ ਇਸਦੀ ਮਾਂ ਨੇ ਇਹ ਸੁਣ ਕੇ ਹਿੱਕ ਵਿੱਚ ਦੁਹੱਥੜ ਮਾਰੀ ਕਿ ਨਿੱਜ ਜੰਮਣੀ ਸੀ ਇਹੋ ਜਿਹੀ ਔਲਾਦ। "ਬਾਊ ਜੀ, ਕਈ ਵਾਰੀ ਤਾਂ ਉਹ ਮਨ ਨੂੰ ਢਾਰਸ ਦੇਣ ਲਈ ਪਾਠ ਹੀ ਕਰੀ ਜਾਊ, ਹੋਰ ਬੇਵੱਸ ਬੰਦਾ ਕਰੇ ਵੀ ਕੀ?" ਉਹ ਵਾਰ-ਵਾਰ ਆਪਣੇ ਸਿਰ 'ਤੇ ਟਕਾਈ ਪੱਗ ਨੂੰ ਸੂਤ ਕਰਦਾ ਤੇ ਦਾੜ੍ਹੀ ਨੂੰ ਖੁਰਕਦਾ, ਜਿਵੇਂ ਉਸਦੀ ਪੱਗ ਛਲਕਦੀ ਜਾ ਰਹੀ ਹੋਵੇ ਤੇ ਦਾੜ੍ਹੀ ਨੂੰ ਕੋਈ ਹੱਥ ਪਾਉਣ ਲੱਗਿਆ ਹੋਵੇ। ਮੈਂ ਉਸ ਨੂੰ ਕਹਿਣਾ ਤਾਂ ਚਾਹੁੰਦਾ ਸੀ ਕਿ ਇਹ ਇੱਕ ਸੱਭਿਆਚਾਰਕ ਬਦਲਾਅ ਹੈ, ਕੋਈ ਵੀ ਬੱਚਾ ਇਸ ਵੱਲ ਆਕਰਸ਼ਿਤ ਹੋ ਸਕਦਾ ਹੈ, ਪਰ ਅਸੀਂ ਪੁਰਾਣੇ ਸੱਭਿਆਚਾਰ ਨਾਲ ਜੁੜੇ ਸਮਾਜ ਦੇ ਡਰੋਂ ਉਸਨੂੰ ਗ਼ਲਤ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਕਰਦੇ ਹਾਂ। ਕਈ ਕੁੱਟ-ਮਾਰ ਕਰਦੇ ਹਨ ਤੇ ਕਈ ਤਾਨਾਸ਼ਾਹ ਬਣ ਕੇ ਵਿਆਹ ਠੋਸਦੇ ਹਨ। ਪਰ ਇਹਨਾਂ ਮੁਲਕਾਂ ਦੇ ਕਾਨੂੰਨ ਇਸ ਗੱਲ ਦੀ ਆਗਿਆ ਨਹੀਂ ਦਿੰਦਾ। ਕਾਨੂੰਨ ਜੋ ਮਾਪਿਆਂ ਤੋਂ ਵਧ ਕੇ ਤਾਕਤਵਰ ਹੁੰਦਾ ਹੈ, ਉਹਨਾਂ ਦੀ ਰਾਖੀ ਕਰਦਾ ਹੈ। ਨਾਲੇ ਇਸੇ ਤਰ੍ਹਾਂ ਬੰਦਾ ਨਿੱਜ-ਪ੍ਰਸਤ ਹੈ, ਸਮਾਜ ਦੀ ਤਾਂ ਹੋਂਦ ਹੀ ਕੋਈ ਨਹੀਂ। ਜਦੋਂ ਅਸੀਂ ਇਸ ਮੁਲਕ ਨੂੰ ਰਹਿਣ ਵਾਸਤੇ ਚੁਣਿਆ ਸੀ, ਉਦੋਂ ਹੀ ਸਾਨੂੰ ਇਹਨਾਂ ਗੱਲਾਂ ਨੂੰ ਸਮਝ ਲੈਣਾ ਚਾਹੀਦਾ ਸੀ। ਪਰ ਇਹ ਗੱਲਾਂ ਕਹਿਣ ਲਈ ਮੈਨੂੰ ਸਮਾਂ ਠੀਕ ਨਾ ਜਾਪਿਆ ਤੇ ਸੰਗਤਾਰ ਲਗਾਤਾਰ ਕਨੇਡਾ ਨੂੰ ਗਾਲ੍ਹਾਂ ਕੱਢੀ ਜਾ ਰਿਹਾ ਸੀ। ਇਸੇ ਕਨੇਡਾ ਪਹੁੰਚਣ ਲਈ ਕਦੀ ਉਹ ਤਰਲੋ-ਮੱਛੀ ਹੁੰਦਾ ਰਿਹਾ ਸੀ। ਇਸੇ ਕਰਕੇ ਮੌਕਾ ਮਿਲਦਿਆਂ ਹੀ ਉਸਨੇ ਆਪਣੀ ਐਮ. ਏ. ਪਾਸ ਵੱਡੀ ਧੀ ਕਨੇਡਾ ਤੋਂ ਗਏ ਦਸਵੀਂ ਪਾਸ ਮੁੰਡੇ ਨਾਲ ਵਿਆਹ ਦਿੱਤੀ ਸੀ ਤੇ ਬੇਹੱਦ ਪੈਸਾ ਵੀ ਖ਼ਰਚਿਆ ਸੀ। ਚੰਗੀ ਕਿਸਮਤ ਨੂੰ ਪ੍ਰਾਹੁਣਾ ਚੰਗਾ ਨਿਕਲਿਆ। ਉਹਨਾਂ ਕੇਸ ਸਪਾਂਸਰ ਕੀਤਾ ਤੇ ਵਕੀਲਾਂ 'ਤੇ ਪੈਸੇ ਖ਼ਰਚੇ ਤੇ ਕਨੇਡਾ ਲਿਆ ਵਾੜੇ। ਕੁੜੀ ਦਾ ਅਹਿਸਾਨ ਬਹੁਤ ਵੱਡਾ ਸੀ, ਪਰ ਹੁਣ ਉਹ ਦੋ ਪੁੜਾਂ ਵਿਚਕਾਰ ਪਿਸ ਰਹੀ ਸੀ। ਤੰਗ ਹੋ ਕੇ ਹੀ ਪ੍ਰਾਹੁਣੇ ਨੇ ਕਿਹਾ ਸੀ ਕਿ ਮੇਰੇ ਘਰੋਂ ਚਲੇ ਜਾਓ, ਮੈਂ ਹੋਰ ਬਰਦਾਸ਼ਤ ਨਹੀਂ ਕਰ ਸਕਦਾ। ਪਰ ਇਹ ਹਾਲਾਤ ਪੈਦਾ ਕੀਹਨੇ ਕੀਤੇ ਸੀ? ਖ਼ੁਦ ਉਹਦੀ ਆਪਣੀ ਬੇਟੀ ਨੇ? ਉਹ ਚੁੱਪਚਾਪ ਬੈਠਾ ਸੋਚਦਾ ਤੇ ਅੱਖਾਂ ਵਿੱਚ ਹੰਝੂ ਤੈਰਦੇ ਰਹੇ। ਮੈਂ ਵਾਰ-ਵਾਰ ਉਸਦਾ ਮੋਢਾ ਥਪਥਪਾ ਕੇ ਉਸਨੂੰ ਦਿਲਾਸੇ ਦਿੰਦਾ ਰਿਹਾ। ਫੇਰ ਆਪਣਾ ਸਾਰਾ ਤਾਣ ਸਮੇਟ ਕੇ ਉਹ ਬੋਲਿਆ, "ਬੱਸ ਜੀ, ਹੁਣ ਤਾਂ ਜਿਊਂਦੇ ਹੀ ਮਰ ਗਏ। ਜੀਣ ਦਾ ਕੀ ਹੱਜ ਹੈ, ਜੇ ਕੋਈ ਇੱਜ਼ਤ ਹੀ ਨਾ ਹੋਵੇ। ਪਰਸੋਂ ਅੰਮ੍ਰਿਤ ਆਈ ਸੀ। ਉਹ ਵੀ ਬੇਢੰਗੇ ਜਿਹੇ ਕੱਪੜੇ, ਪੈਂਟ ਦੀ ਜੇਬ ਤੋਂ ਬਾਹਰ ਲਟਕਦਾ ਸੈੱਲਫ਼ੋਨ ਤੇ ਰੰਗੇ ਸੁਨਹਿਰੀ ਵਾਲ। ਘਰੋਂ ਕੁਝ ਚੁੱਕ ਕੇ ਜਦੋਂ ਵਾਪਸ ਜਾਣ ਲੱਗੀ ਤਾਂ ਉਸਦੀ ਮਾਂ ਨੇ ਪੁੱਛਿਆ, "ਕਿੱਥੇ ਚੱਲੀ ਏਂ?"
ਤਾਂ ਕਹਿੰਦੀ, ਤੈਨੂੰ ਕੀ, ਜਿੱਥੇ ਮਰਜ਼ੀ ਜਾਵਾਂ। ਬਾਊ ਜੀ, ਬਾਹਰ ਉਹ ਹੀ ਕੁੜੀ ਕਾਰ ਵਿੱਚ ਬੈਠੀ ਸੀ, ਨਾਲ ਦੋ ਬੇਢੰਗੇ ਜਿਹੇ ਕੱਪੜੇ ਪਹਿਰਾਵੇ ਵਾਲੇ ਮੁੰਡੇ ਵੀ ਉਹਨਾਂ ਦੇ ਨਾਲ ਹੀ ਬੈਠ ਕੇ ਚਲੀ ਗਈ। ਫਿਰ ਰਾਤ ਦੇ 12 ਵਜੇ ਤੱਕ ਨਾ ਆਈ। ਉਹਦੀ ਮਾਂ ਉਡੀਕ ਉਡੀਕ ਕੇ ਰੋਣ ਲੱਗੀ। ਪ੍ਰਾਹੁਣੇ ਨਾਲ ਗੱਲ ਕੀਤੀ ਤਾਂ ਉਹ ਸਾਰੇ ਟੱਬਰ ਨੂੰ ਕੰਜਰ ਦੱਸਣ ਲੱਗਿਆ। ਰਾਤ ਦੇ 2 ਵਜੇ ਮੁੜ ਕੇ ਆਈ। ਚੰਗੀ ਤਰ੍ਹਾਂ ਬੋਲਿਆ ਵੀ ਨਹੀਂ ਸੀ ਜਾ ਰਿਹਾ। ਪਤਾ ਨਹੀਂ ਕੀ ਖਾਧਾ ਪੀਤਾ ਹੋਇਆ ਸੀ। ਉਦੋਂ ਤਾਂ ਪੈ ਗਈ, ਪਰ ਸਵੇਰੇ ਉੱਠੀ ਤਾਂ ਸਾਰਾ ਟੱਬਰ ਦੁਆਲੇ ਹੋਇਆ। ਜਦੋਂ ਪੁੱਛਣ ਲੱਗੇ ਤਾਂ ਕਹਿੰਦੀ, ਮੇਰਾ ਪਰਸਨਲ ਮਾਮਲਾ ਹੈ। ਮੈਨੂੰ ਗੁੱਸਾ ਆਇਆ ਤੇ ਮੈਂ ਚਪੇੜ ਮਾਰੀ। ਛੋਟਾ ਮੁੰਡਾ ਵੀ ਕੁੱਟਣ ਡਹਿ ਪਿਆ। ਇਹਨੇ ਝੱਟ ਹੀ ਆਪਣੇ ਸੈਲੂਲਰ ਤੋਂ 911 ਘੁਮਾਇਆ ਤੇ ਉਸੇ ਵੇਲੇ ਪੁਲਿਸ ਆ ਗਈ। ਮੈਨੂੰ ਤੇ ਮੇਰੇ ਮੁੰਡੇ ਨੂੰ ਫੜ ਕੇ ਲੈ ਗਈ। ਪ੍ਰਾਹੁਣਾ ਜ਼ਮਾਨਤ 'ਤੇ ਛੁਡਾ ਲਿਆਇਆ, ਪਰ ਕਹਿੰਦਾ ਹੁਣ ਤੁਸੀਂ ਮੇਰੇ ਘਰ 'ਚ ਨਹੀਂ ਰਹਿ ਸਕਦੇ। ਮੈਂ ਰੋਜ਼ ਦਾ ਇਹ ਕੰਜਰਖਾਨਾ ਬਰਦਾਸ਼ਤ ਨਹੀਂ ਕਰ ਸਕਦਾ। ਜੇ ਸਾਡੇ 'ਤੇ ਕ੍ਰਿਮੀਨਲ ਚਾਰਜ ਲੱਗ ਗਿਆ ਤਾਂ ਅਸੀਂ ਕੀ ਕਰਾਂਗੇ? ਉਹ ਸਿਰ ਫੇਰਨ ਲੱਗਿਆ। ਮੈਨੂੰ ਜਿੰਨੀ ਛੇਤੀ ਹੋ ਸਕਦਾ ਹੈ ਲਾਇਸੈਂਸ ਦਵਾ ਦਿਓ। ਅੱਜ ਮੈਂ ਲਾਇਸੈਂਸ ਲਈ ਤਾਂ ਆ ਗਿਆ, ਜਵਾਬ ਨਹੀਂ ਦੇ ਸਕਿਆ, ਪਰ ਮੈਂ ਬਹੁਤ ਅਪਸੈੱਟ ਹਾਂ। ਕੁਝ ਦੇਰ ਰੁਕ ਕੇ ਉਹ ਫਿਰ ਬੋਲਿਆ, ਬਾਊ ਜੀ, ਪਰਸੋਂ ਦੇ ਕਿਸੇ ਦੇ ਘਰ ਬੈਠੇ ਹਾਂ। ਪੁਲਿਸ ਦੀ ਵਾਰਨਿੰਗ ਹੈ ਕਿ ਤੁਸੀਂ ਉਸ ਘਰ ਜਾ ਨਹੀਂ ਸਕਦੇ, ਨਾ ਹੀ ਕੁੜੀ ਨੂੰ ਕਿਤੇ ਜਾਣੋਂ ਰੋਕ ਸਕਦੇ ਹੋ। ਠੀਕ ਹੈ ਉਹ ਬਾਲਗ ਹੈ, ਪਰ ਤੁਸੀਂ ਆਪਣੀਆਂ ਅੱਖਾਂ ਸਾਹਮਣੇ ਆਪਣੇ ਧੀ ਪੁੱਤ ਨੂੰ ਗਲਤ ਕੰਮ ਕਰਦਾ ਕਿਸ ਤਰ੍ਹਾਂ ਬਰਦਾਸ਼ਤ ਕਰ ਸਕਦੇ ਹੋ? ਕਈ ਵਾਰੀ ਤਾਂ ਮੈਨੂੰ ਲੱਗਦਾ ਹੈ ਬਈ ਉਸਦੇ ਮਨ 'ਤੇ ਕੋਈ ਮਾੜਾ ਅਸਰ ਪਿਆ ਹੋਇਆ ਏ। ਇੱਕ ਵਾਰੀ ਮੈਂ ਪੁਚਕਾਰ ਕੇ ਪੁੱਛਿਆ ਕਿ ਬੇਟੇ, ਇਸ ਤਰ੍ਹਾਂ ਕਿਉਂ ਕਰਦੀ ਐਂ? ਤਾਂ ਕਹਿੰਦੀ, ਤੁਸੀਂ ਤਾਂ ਘਰ 'ਚ ਮੈਨੂੰ ਪੁੱਛਿਆ ਹੀ ਨਹੀਂ ਕਦੀ। ਮੈਂ ਤਾਂ ਆਪਣੇ ਆਪ ਨੂੰ ਹਮੇਸ਼ਾ ਵਾਧੂ ਹੀ ਸਮਝਦੀ ਰਹੀ ਹਾਂ। ਤੁਹਾਡੇ ਲਈ ਤਾਂ ਮੁੰਡਾ ਹੀ ਸਭ ਕੁਝ ਹੈ, ਫਿਰ ਹੁਣ ਮੇਰਾ ਫਿਕਰ ਕਿਵੇਂ ਹੋ ਗਿਆ? ਫਿਰ ਇੱਕ ਦਿਨ ਕਹਿੰਦੀ, ਮੇਰੀ ਸਹੇਲੀ ਤੇ ਉਸਦਾ ਬੁਆਏਫਰੈਂਡ ਮੇਰਾ ਕਿੰਨਾ ਕਰਦੇ ਨੇ। ਪਰ ਠੀਕ ਹੈ ਬਾਊ ਜੀ, ਕਰਦੇ ਹੋਣਗੇ ਉਹ ਕਿਸੇ ਲਾਲਚ ਨੂੰ, ਪਰ ਖੂਨ ਤਾਂ ਸਾਡਾ ਹੀ ਹੈ। ਕਈ ਵਾਰੀ ਅਜਿਹੇ ਲੋਕ ਮਤਲਬ ਕੱਢ ਕੇ ਪਿੱਛੇ ਹਟ ਜਾਂਦੇ ਨੇ ਤੇ ਕੁੜੀਆਂ ਵਿਚਾਰੀਆਂ ਹਾਲ ਡੋਰੋਂ ਟੁੱਟੀ ਪਤੰਗ ਵਰਗਾ ਹੋ ਜਾਂਦਾ ਹੈ।
ਉਹ ਕਿਤੇ ਵੀ ਕੰਡਿਆਲੀਆਂ ਕਿੱਕਰਾਂ, ਬੇਰੀਆਂ ਵਿੱਚ ਜਾ ਫਸਦੀਆਂ ਨੇ। ਇਸ ਦਾ ਤਾਂ ਅਸੀਂ ਅਜੇ ਵਿਆਹ ਕਰਨਾ ਹੈ, ਕੌਣ ਕਰਾਏਗਾ ਇਸ ਨਾਲ ਵਿਆਹ?" ਸੰਗਤਾਰ ਉਦਾਸ ਹੋ ਗਿਆ। ਉਹ ਠੀਕ ਹੀ ਤਾਂ ਕਹਿ ਰਿਹਾ ਹੈ। ਕਈ ਵਾਰੀ ਭਾਰਤ ਤੋਂ ਆਏ ਨਵੇਂ ਮੁੰਡੇ-ਕੁੜੀਆਂ ਨੂੰ ਮਿਲੀ ਇਹ ਨਵੀਂ ਆਜ਼ਾਦੀ ਉਹਨਾਂ ਦੇ ਪੈਰ ਚੁੱਕ ਦਿੰਦੀ ਹੈ। ਪੈਰ ਵੀ ਅਜਿਹੇ ਚੁੱਕਦੀ ਹੈ ਕਿ ਹਮੇਸ਼ਾ ਲਈ ਉੱਖੜ ਜਾਂਦੇ ਹਨ। ਮੁੰਡੇ ਨਸ਼ਿਆਂ ਵਿੱਚ ਗਰਕ ਹੋ ਜਾਂਦੇ ਹਨ ਤੇ ਕੁੜੀਆਂ ਕਾਲ-ਗਰਲਾਂ ਬਣਨ ਲਈ ਮਜਬੂਰ ਹੋ ਜਾਂਦੀਆਂ ਹਨ। ਇਸ ਮੁਲਕ ਦਾ ਕਾਨੂੰਨ ਤਾਂ ਵਿਭਚਾਰ ਨੂੰ ਹੀ ਬਿਜ਼ਨਸ ਦੱਸਦਾ ਹੈ। ਥਾਂ-ਥਾਂ ਖੁੱਲ੍ਹੇ strip club, massage parlour, nude ਸਾਈਟਾਂ, ਬਲੂ ਫ਼ਿਲਮਾਂ, ਨੰਗੇਜ਼ ਭਰਪੂਰ ਰਸਾਲੇ ਇਹਨਾਂ ਕੁੜੀਆਂ ਦੇ ਸਿਰ 'ਤੇ ਨੱਚਦੇ ਹਨ। ਸ਼ਰੇਆਮ ਜਿਸਮ ਵੇਚਣ ਵਾਲੀਆਂ ਕੁੜੀਆਂ ਦੇ ਵਿਗਿਆਪਨਾਂ ਵਿੱਚ ਹੁਣ ਭਾਰਤੀ ਮੂਲ ਦੀਆਂ ਕੁੜੀਆਂ ਦੇ ਵੀ ਨਾਂ ਆਏ ਦਿਨ ਸ਼ਾਮਲ ਹੁੰਦੇ ਹਨ। ਸ਼ਾਇਦ ਇਸੇ ਗੱਲੋਂ ਸੰਗਤਾਰ ਡਰਦਾ ਸੀ ਕਿ ਕੋਈ ਗੁੰਮਰਾਹ ਕਰਕੇ ਉਸਦੀ ਕੁੜੀ ਨੂੰ ਗ਼ਲਤ ਰਸਤੇ ਨਾ ਪਾ ਦੇਵੇ। ਅਜਿਹਾ ਕੁਝ ਉਸ ਨੇ ਪਹਿਲੀ ਵਾਰ ਕਨੇਡਾ ਆ ਕੇ ਸੁਣਿਆ ਸੀ। ਸੁਣ ਕੇ ਉਸਨੂੰ ਜਾਪਦਾ ਸੀ ਜਿਵੇਂ ਕਿਸੇ ਨੇ ਉਸਦੇ ਸਿਰ ਵਿੱਚ ਬਾਰੂਦ ਭਰ ਦਿੱਤਾ ਹੋਵੇ, ਜੋ ਕਿਸੇ ਸਮੇਂ ਵੀ ਫਟ ਜਾਵੇਗਾ। ਉਹ ਰੋਣ-ਹਾਕਾ ਹੋ ਕੇ ਬੋਲਿਆ। "ਬਾਊ ਜੀ, ਇਹ ਕਿਹੋ ਜਿਹੀ ਤਬਦੀਲੀ ਹੈ, ਜੋ ਸਿਰਫ਼ ਗ਼ਲਤ ਕੰਮਾਂ ਵਿੱਚ ਹੀ ਆਉਂਦੀ ਹੈ। ਘੱਟ ਪਹਿਰਾਵਾ ਪਾ ਕੇ, ਨੰਗੇਜ਼ ਦਿਖਾ ਕੇ ਤਾਂ ਕੋਈ ਮਾਡਰਨ ਨਹੀਂ ਹੋ ਸਕਦਾ। ਇਸ ਕਮਲੀ ਕੁੜੀ ਨੂੰ ਕੋਈ ਕਿਵੇਂ ਸਮਝਾਵੇ? ਇਸ ਤਰ੍ਹਾਂ ਤਾਂ ਮੈਨੂੰ ਲੱਗਦਾ ਹੈ ਮੈਂ ਸਾਲ ਵੀ ਹੋਰ ਨਹੀਂ ਜੀਣਾ। ਮੇਰਾ ਬਲੱਡ ਪ੍ਰੈਸ਼ਰ ਤੇ ਸ਼ੂਗਰ ਆਏ ਦਿਨ ਵਧਦੇ ਜਾ ਰਹੇ ਹਨ। ਮੇਰਾ ਡਾਕਟਰ ਕਹਿੰਦਾ ਹੈ ਕਿ ਤੂੰ ਫ਼ਿਕਰ ਕਰਦਾ ਏਂ। ਕੀ ਦੱਸਾਂ ਮੈਂ ਡਾਕਟਰ ਨੂੰ, ਇਸੇ ਵਜ੍ਹਾ ਕਰਕੇ ਤਾਂ ਅੱਜ ਮੇਰੇ ਤੋਂ ਕਾਰ ਵੀ ਠੀਕ ਨਹੀਂ ਚੱਲਦੀ।" ਮੈਨੂੰ ਬੈਠੇ-ਬੈਠੇ ਨੂੰ ਪੰਜਾਬ ਦੇ ਦਿਨਾਂ ਦੀ ਯਾਦ ਆਈ, ਜਦੋਂ ਬੂਟੇ ਦੀ ਨਸਲ ਬਦਲਣ ਲਈ ਉਸ 'ਤੇ ਕਲਮੀ ਪਿਉਂਦ ਚੜ੍ਹਾ ਦਿੱਤੀ ਜਾਂਦੀ ਸੀ। ਕੁਝ ਸਮੇਂ, ਕੁਝ ਦੇਰ ਤਾਂ ਮੁਰਝਾਉਂਦਾ, ਪਰ ਫਿਰ ਨਵੀਆਂ ਲਗਰਾਂ ਫੁੱਟ ਪੈਂਦੀਆਂ, ਫਿਰ ਫਲ-ਫੁੱਲ, ਸਾਰਾ ਕੁਝ ਹੀ ਬਦਲ ਜਾਂਦਾ। ਸੰਗਤਾਰ ਖ਼ੁਦ ਨੂੰ ਆਪਣੇ ਟੱਬਰ ਨੂੰ ਨਵੇਂ ਸੱਭਿਆਚਾਰ ਦੀ ਪਿਉਂਦ ਚੜ੍ਹਾ ਕੇ ਹੁਣ ਤਬਦੀਲੀ ਲਈ ਤਿਆਰ ਨਹੀਂ ਸੀ। ਉਸ ਦਾ ਕਨੇਡਾ ਤਾਂ ਸਿਰਫ਼ ਆਧੁਨਿਕ ਸਹੂਲਤਾਂ ਤੇ ਚੰਗੀ ਆਰਥਿਕਤਾ ਲਈ ਮਹਿਦੂਦ ਸੀ। ਬਹੁਤੇ ਭਾਰਤੀਆਂ ਦਾ ਇਹੋ ਹਾਲ ਸੀ, ਜੋ ਨਵੇਂ ਸੱਭਿਆਚਾਰ ਦੇ ਫਲ-ਫੁੱਲ ਆਪਣੀ ਝੋਲੀ ਪਾਉਣ ਲਈ ਤਿਆਰ ਨਹੀਂ ਸਨ। ਮੈਂ ਉਸਨੂੰ ਕਿਹਾ, "ਸੰਗਤਾਰ ਜੀ, ਹੁਣ ਤਾਂ ਆਪਾਂ ਨੂੰ ਸੁੱਖ-ਸਹੂਲਤਾਂ ਦੇ ਨਾਲ-ਨਾਲ ਇਹ ਗੱਲਾਂ ਵੀ ਬਰਦਾਸ਼ਤ ਕਰਨੀਆਂ ਹੀ ਪੈਣੀਆਂ ਨੇ। ਚੰਗੇ ਦੇ ਨਾਲ-ਨਾਲ ਮਾੜਾ ਪੱਖ ਵੀ ਹੋਣਾ ਹੁੰਦਾ ਹੈ। ਨਾਲੇ ਆਪਾਂ ਆਪੇ ਸਾਰਾ ਕੁਝ ਠੀਕ ਹੋ ਜਾਵੇਗਾ। ਜਦੋਂ ਤੁਸੀਂ ਕਰ ਹੀ ਕੁਝ ਨਹੀਂ ਸਕਦੇ, ਫਿਰ ਇੰਨਾ ਸੋਚ ਕੇ ਕੀ ਕਰੋਗੇ? ਤੁਸੀਂ ਆਪਣਾ ਧਿਆਨ ਆਪਣੇ ਕੰਮਾਂ 'ਤੇ ਕੇਂਦਰਿਤ ਕਰਨਾ ਸਿੱਖੋ। ਦੂਜਿਆਂ ਦੇ ਜੀਵਨ ਨੂੰ, ਅਗਰ ਉਹ ਬਾਲਗ ਹਨ, ਇੱਥੋਂ ਦੇ ਕਾਨੂੰਨ ਦਖ਼ਲਅੰਦਾਜ਼ੀ ਬਰਦਾਸ਼ਤ ਨਹੀਂ ਕਰਦਾ। ਇਸ ਵਕਤ ਡਰਾਈਵਿੰਗ ਲਾਇਸੈਂਸ ਲੈਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਇਸ ਮੁਲਕ ਵਿੱਚ ਇਹ ਹੀ ਤੁਹਾਡੀਆਂ ਲੱਤਾਂ ਹਨ, ਨਾ ਕਿ ਧੀ-ਪੁੱਤ। ਇਹਨਾਂ ਦਾ ਮੋਹ ਤਿਆਗ ਕੇ ਆਪਣੀ ਸਿਹਤ ਦਾ ਧਿਆਨ ਰੱਖਣਾ ਸਿੱਖੋ। ਮੈਂ ਉਹਨਾਂ ਦਾ ਮੋਢਾ ਥਪਥਪਾਇਆ, ਜਿਵੇਂ ਮੈਂ ਪੁਰਾਣੇ ਰੁੱਖ ਨੂੰ ਕੱਟ ਕੇ ਕੋਈ ਨਵੀਂ ਕਲਮ ਚੜ੍ਹਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵਾਂ। ਉਹ ਚੁੱਪਚਾਪ ਮੈਨੂੰ ਸੁਣਦਾ ਰਿਹਾ। ਕੌਫ਼ੀ ਹਾਊਸ ਦੇ ਸਾਹਮਣੇ ਵਗਦੀ ਸੜਕ 'ਤੇ ਅਣਗਿਣਤ ਕਾਰਾਂ ਤੇਜ਼ ਸਪੀਡ 'ਤੇ ਦੌੜ ਰਹੀਆਂ ਸਨ, ਜਿਨ੍ਹਾਂ ਨੂੰ ਚਲਾਉਣ ਵਾਲੇ ਕਿਸੇ ਵੀ ਮੁਲਕ ਤੋਂ ਆਏ ਹੋ ਸਕਦੇ ਹਨ। ਅਸੀਂ ਵੀ ਬਾਹਰ ਨਿਕਲ ਕੇ ਆਪਣੀ ਕਾਰ ਵੱਲ ਤੁਰ ਪਏ ਇੱਕ ਨਵੀਂ ਦਿਸ਼ਾ ਵਿੱਚ ਜਾਣ ਲਈ।